ਅਸੀਂ ਰੁਜ਼ਗਾਰ ਮੰਗਦੇ ਹਾਂ, ਰੁਜ਼ਗਾਰ ਦੇ ਸਾਧਨ ਪੈਦਾ ਕਰਨ। ਅੱਜ ਹਜ਼ਾਰਾਂ ਲੱਖਾਂ ਕਰੋੜਾਂ ਦੀਆਂ ਗੱਲਾਂ ਕਰਦੇ ਨੇ ਕਿ ਅਸੀਂ ਇੰਨੇ ਕਰੋੜ ਨੂੰ ਅਨਾਜ ਦਿੰਦੇ ਹਾਂ, ਇਹਦਾ ਮਤਲਬ ਤਾਂ ਦੇਸ਼ ਗਰੀਬ ਹੋਈ ਜਾਂਦਾ ਦਿਨੋਂ ਦਿਨ। ਅਸੀਂ ਦਾਲ ਆਟੇ ਦੀ ਨਹੀਂ, ਅਸੀਂ ਰੁਜ਼ਗਾਰ ਦੀ ਮੰਗ ਕਰਦੇ ਹਾਂ ਕਿ ਸਾਡੀ ਸਰਕਾਰ ਆਵੇ। ਭੈਣ ਕੁਮਾਰੀ ਮਾਇਆਵਤੀ ਜੀ ਨੇ ਤਿੰਨ ਤਿੰਨ ਕਿੱਲੇ ਉੱਥੇ ਬੇਜ਼ਮੀਨਾਂ ਨੂੰ ਜ਼ਮੀਨ ਦਿੱਤੀ ਤੇ ਸਾਡੀ ਗਰੀਬੀ ਦੀ ਲੜਾਈ ਹੈ।
ਨਹੀਂ, ਪਰ ਭਾਜਪਾ ਤਾਂ ਕਹਿੰਦੀ ਅਸੀਂ ਇੰਨੇ ਕੰਮ ਕੀਤੇ ਕਿ ਚਾਰ ਸੌ ਸੀਟਾਂ ਆ ਰਹੀਆਂ ਸਾਨੂੰ।
ਨਹੀਂ, ਚਾਰ ਸੌ ਸੀਟਾਂ ਤੋਂ ਈਵੀਐਮ 'ਚ ਗੜਬੜ ਕਰੀ ਹੋਣੀ ਉਹਨਾਂ ਨੇ। ਕੋਈ ਵੱਡਾ ਮੁੱਦਾ ਈਵੀਐਮ ਦਾ ਦੇਸ਼ 'ਚ ਛਾਇਆ ਹੋਇਆ, ਇੱਥੇ ਤਾਂ ਕੋਈ ਪਿੰਡਾਂ 'ਚ ਨਹੀਂ ਵੜਨ ਦਾ, ਚਾਰ ਸੌ ਸੀਟ ਕਿਵੇਂ ਆ ਗਈ ਉਹਨਾਂ ਕੋਲ? ਤੇ ਫਿਰ ਉਹ ਜਿਹੜਾ ਰਿੰਕੂ।
ਪਾਉਣਾ ਹੀ ਨਹੀਂ ਚਾਹੁੰਦੇ, ਕਿਉਂਕਿ ਜੇ ਸਿਮਰਤ ਕੌਰ ਨੂੰ ਵੋਟ ਦਿੰਦੇ ਨੇ ਤਾਂ ਫਿਰ ਇਹਨਾਂ ਨੂੰ ਸਿੱਧਾ ਹੀ ਪਤਾ ਨਾ ਅੱਜ ਮਜ਼ਦੂਰ ਤੇ ਕਿਸਾਨ ਨੂੰ ਕਿੱਦਾਂ ਬੀਜੇਪੀ 'ਚ ਜਾਣਾ। ਉਹਨਾਂ ਦਾ ਗਠਬੰਧਨ ਇਸ ਕਰਕੇ ਨਹੀਂ ਹੋਇਆ ਕਿ ਕਿਸਾਨ ਤੇ ਮਜ਼ਦੂਰ ਨੇ ਉਹਨਾਂ ਨੂੰ ਪਿੰਡਾਂ 'ਚ ਨਹੀਂ ਸੀ ਵੜਨ ਦੇਣਾ।
Sky News Punjab ਦੇ ਲਈ ਬਠਿੰਡਾ ਤੋਂ ਅਮਨਦੀਪ ਸਿੰਘ ਦੀ ਰਿਪੋਰਟ।